ਸਰ, New Zealand ਵਿੱਚ ਜਿਸ ਤਰ੍ਹਾਂ ਇਹਨਾਂ ਨੇ ਨਗਰ ਕੀਰਤਨ ਰੋਕ ਕੇ ਬੇਅਦਬੀ ਕੀਤੀ ਹੈ, ਉੱਥੇ ਕਹਿੰਦੇ ਡਾਂਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੰਨਿਆ ਉਹਨਾਂ ਨੇ ਕਲੇਮ ਕੀਤਾ ਕਿ ਉਹ ਕ੍ਰਿਸਚੀਅਨ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ।
ਇਸ ਗੱਲ ਦੀ ਘੋਰ ਨਿੰਦਾ ਕਰਦਾ ਜੋ ਵੀ ਉੱਥੇ ਹਰਕਤ ਹੋਈ ਆ, ਔਰ ਮੈਂ ਇਸ ਚੀਜ਼ ਨੂੰ ਦੁਬਾਰਾ ਇਸ ਚੀਜ਼ ਤੇ ਜ਼ੋਰ ਦੇਣਾ ਕਿ ਜਿਨ੍ਹਾਂ ਲੋਕਾਂ ਨੇ ਇਹ ਕੁਝ ਕੀਤਾ ਹੈ, ਫਿਰ ਕਹਾਂਗਾ ਕਿ ਉਹ ਕ੍ਰਿਸਚਨ ਨਹੀਂ ਹੋ ਸਕਦੇ। ਜੇ ਉਹ ਆਪਣੇ ਆਪ ਨੂੰ ਕ੍ਰਿਸਚਨ ਕਹਾਉਂਦੇ ਆ ਤੇ ਉਹ ਕ੍ਰਿਸਚੀਅਨਿਟੀ ਨੂੰ ਜਾਣਦੇ ਨਹੀਂ, ਕ੍ਰਿਸਚਨ ਜੀਸਸ ਦੀਆਂ, ਕ੍ਰਾਈਸਟ ਦੀਆਂ ਸਿੱਖਿਆਵਾਂ ਨੂੰ ਨਹੀਂ ਜਾਣਦੇ।
ਸਤਿ ਸ਼੍ਰੀ ਅਕਾਲ ਜੀ, ਆਪ ਜੀ ਦੇਖ ਰਹੇ ਹੋ Jagmohan Talks ਚੈਨਲ। ਅਸੀਂ ਤੁਹਾਡੇ ਨਾਲ ਉਸ ਮੁੱਦੇ ਤੇ ਜ਼ਿਕਰ ਕਰਨ ਜਾ ਰਹੇ ਹਾਂ ਜਿਹੜਾ ਕਿ ਸਿੱਖ ਭਾਈਚਾਰੇ ਨਾਲ ਸੰਬੰਧਿਤ ਹੈ। ਸਾਡਾ ਭਾਵ ਹੈ ਕਿ New Zealand ਵਿੱਚ ਬੀਤੇ ਸਮੇਂ ਵਿੱਚ ਜਦੋਂ ਸਿੱਖ ਭਾਈਚਾਰੇ ਦੇ ਕੁਝ ਲੋਕ ਆਪਣਾ ਨਗਰ ਕੀਰਤਨ ਲੈ ਕੇ ਜਾ ਰਹੇ ਸਨ, ਉਸ ਸਮੇਂ ਉਸ New Zealand ਕੰਟਰੀ ਦੇ ਕੁਝ ਸ਼ਰਾਰਤੀ ਤੱਤਵਾਂ ਨੇ ਰੋਕ ਕੇ ਉਹਦੇ 'ਚ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਨਾਲ ਸਿੱਖ ਭਾਈਚਾਰੇ 'ਚ ਬੜਾ ਭਾਰੀ ਰੋਸ ਪਾਇਆ ਗਿਆ। ਇਸ ਸੰਬੰਧ ਵਿੱਚ ਸਾਡੇ 'ਚ ਅੱਜ ਹਾਜ਼ਰ ਹਨ ਡੈਨੀਅਲ ਬੀ ਦਾਸ, ਜਿਹੜੇ ਕਿ Honorary Director Socio Economic Development Programme, Secretary Amritsar Diocesan Trust Association of Diocese of Amritsar Church of North India. ਸਾਡਾ ਭਾਵ ਹੈ ਡੈਨੀਅਲ ਬੀ ਦਾਸ ਜੀ, ਉਹ ਸਾਡੇ ਨਾਲ ਇਸ ਸੰਬੰਧ ਵਿੱਚ ਗੱਲ ਕਰਨਗੇ। ਉਹ ਸਾਨੂੰ ਦੱਸਣਗੇ ਕਿ ਕ੍ਰਿਸਚਨ ਭਾਈਚਾਰਾ ਇਸ ਸੰਬੰਧ ਵਿੱਚ ਹੈਗਾ ਸੀ ਕਿ ਨਹੀਂ ਸੀ, ਕਿ ਉਹ ਲੋਕ ਕ੍ਰਿਸਚਨ ਸਨ ਕਿ ਨਹੀਂ ਸਨ। ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਲਈ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ
ਅਸੀਂ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਜਿਹੜੀ New Zealand ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਉਹ ਕੀ ਚੀਜ਼ ਹੈ?
ਅਕਾਲ। ਸਭ ਤੋਂ ਪਹਿਲਾਂ ਤਾਂ ਜਗਮੋਹਨ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਸਾਰੇ ਸਰੋਤਿਆਂ ਨੂੰ, ਤੁਹਾਡੇ ਸਾਰੇ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗਾ ਕਿ New Zealand ਦੇ ਵਿੱਚ ਜਿਹੜੀ ਘਟਨਾ ਹੋਈ ਉਹ ਬਹੁਤ ਮੰਦਭਾਗੀ ਹੈ, ਔਰ ਇਸ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਕ੍ਰਿਸ- ਕਿਸੇ ਧਰਮ ਦੇ ਨਾਲ ਜਾਂ ਕਿਸੇ ਫੇਥ ਦੇ ਨਾਲ, ਕਿਸੇ ਵਿਸ਼ਵਾਸ ਦੇ ਨਾਲ ਇਸ ਚੀਜ਼ ਇਸ ਨੂੰ ਘਟਨਾ ਨੂੰ ਜੋੜਿਆ ਜਾ ਸਕਦਾ ਹੈ। ਔਰ ਵਿਸ਼ੇਸ਼ ਕਰਕੇ ਅਗਰ ਮੈਂ ਕਹਾਂ ਕਿ ਕ੍ਰਿਸਚੀਅਨਿਟੀ ਦੇ ਵਿੱਚ ਇਨਟੋਲਰੈਂਸ ਦਾ ਔਰ ਨਾਨ ਵਾਇਲੈਂਸ ਵਾਇਲੈਂਸ ਦਾ ਕਿਤੇ ਸਥਾਨ ਹੀ ਨਹੀਂ ਹੈ, ਕੋਈ ਪ੍ਰੋਵੀਜ਼ਨ ਹੀ ਨਹੀਂ ਹੈ। ਕ੍ਰਿਸਚੀਅਨਿਟੀ ਇੱਕ ਅਜਿਹਾ ਫੇਥ ਹੈ, ਅਜਿਹਾ ਵਿਸ਼ਵਾਸ ਹੈ ਜਿਹਦੇ ਵਿੱਚ ਸਿਰਫ ਤੇ ਸਿਰਫ ਪਿਆਰ ਦਾ ਸੁਨੇਹਾ ਦਿੱਤਾ ਜਾਂਦਾ ਹੈ, ਪਿਆਰ ਦਾ ਸੰਦੇਸ਼ ਦਿੱਤਾ ਜਾਂਦਾ ਹੈ, ਇਨਸਾਨੀਅਤ ਦੇ ਭਲੇ ਦਾ ਸੰਦੇਸ਼ ਦਿੱਤਾ ਜਾਂਦਾ ਹੈ। ਔਰ ਜੀਸਸ ਕ੍ਰਾਈਸਟ ਦੀਆਂ ਟੀਚਿੰਗਸ ਹੀ ਜਿਹੜੀਆਂ ਪੂਰੀ ਦੁਨੀਆ ਦੇ ਵਿੱਚ ਮੰਨੀਆਂ ਜਾਂਦੀਆਂ ਨੇ, ਕਿ ਆਪਣੇ ਦੁਸ਼ਮਣਾਂ ਨੂੰ ਪਿਆਰ ਕਰੋ, ਜਿਹੜੇ ਤੁਹਾਨੂੰ ਸਤਾਉਂਦੇ ਨੇ ਉਹਨਾਂ ਵਾਸਤੇ ਪ੍ਰਾਰਥਨਾ ਕਰੋ। ਔਰ ਇਹ ਸਿਰਫ ਕਿਹਾ ਹੀ ਨਹੀਂ, ਸਿਰਫ ਸਿੱਖਿਆ ਹੀ ਨਹੀਂ ਦਿੱਤੀ, ਬਲਕਿ ਉਸ ਨੂੰ ਪ੍ਰੈਕਟੀਕਲ ਸ਼ੇਪ ਵੀ ਦਿੱਤੀ। ਜਦੋਂ ਪ੍ਰਭੂ ਯਿਸੂ ਨੂੰ ਕਰੂਸੀਫਾਈ ਕੀਤਾ ਜਾ ਰਿਹਾ ਸੀ ਔਰ ਆਖਰੀ ਦਮਾਂ ਦੇ ਉੱਤੇ ਉਹਨਾਂ ਲੋਕਾਂ ਦੇ ਵਾਸਤੇ ਵੀ ਪ੍ਰਾਰਥਨਾ ਕੀਤੀ ਜਿਹੜੇ ਉਹਨਾਂ ਨੂੰ ਕਰੂਸੀਫਾਈ ਕਰ ਰਹੇ ਸਨ, ਆਏ ਪਿਤਾ, ਆਏ ਬਾਪ, ਇਹਨਾਂ ਨੂੰ ਮਾਫ ਕਰ ਕਿਉਂਕਿ ਇਹ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਨੇ। ਅਜਿਹੇ ਵਿਸ਼ਵਾਸ ਨੂੰ ਮੰਨਣ ਵਾਲੇ ਲੋਕ ਕਦੇ ਵੀ ਦੂਸਰੇ ਵਿਸ਼ਵਾਸ ਦੇ ਲੋਕਾਂ ਦੇ ਕਿਸੇ ਪ੍ਰੋਗਰਾਮ ਦੇ ਵਿੱਚ ਵਿਘਨ ਪਾ ਹੀ ਨਹੀਂ ਸਕਦੇ, ਤੇ ਜੇ ਉਹ ਪਾਉਂਦੇ ਨੇ, ਆਪਣੇ ਆਪ ਨੂੰ ਕ੍ਰਿਸਚਨ ਕਹਾਉਂਦੇ ਨੇ, ਤਾਂ ਉਹ ਕ੍ਰਿਸਚਨ ਹੋ ਹੀ ਨਹੀਂ ਸਕਦੇ। ਜੇ ਉਹ ਕ੍ਰਿਸਚਨ ਕਹਾਉਂਦੇ ਨੇ, ਇਹਦਾ ਮਤਲਬ ਉਹ ਕ੍ਰਿਸਚੀਅਨਿਟੀ ਨੂੰ ਜਾਣਦੇ ਹੀ ਨਹੀਂ। ਮੈਂ ਆਪਣੇ ਮਾਨਯੋਗ ਬਿਸ਼ਪ ਦੀ ਰਾਈਟ ਰੈਵਰੈਂਡ ਮਨੋਜ ਚਰਨ ਜੀ ਨਾਲ ਵੀ ਗੱਲ ਕੀਤੀ, Bishop Diocese of Amritsar Church of North India. ਉਹ ਕਹਿੰਦੇ ਅਸੀਂ ਤਾਂ ਪਿਆਰ ਕਰਨ ਵਾਲੇ ਲੋਕ ਹਾਂ, ਪਿਆਰ ਦਾ ਸੰਦੇਸ਼ ਦੇਣ ਵਾਲੇ ਲੋਕ ਹਾਂ। ਅਸੀਂ ਤਾਂ ਇਨਸਾਨ ਨੂੰ ਇਨਸਾਨ ਦੇ ਨਾਲ, ਮਨੁੱਖ ਨੂੰ ਮਨੁੱਖ ਦੇ ਨਾਲ ਜੋੜਨ ਵਾਲੇ ਲੋਕ ਹਾਂ, ਤੋੜਨ ਵਾਲੇ ਲੋਕ ਨਹੀਂ ਹਾਂ। ਇਸ ਕਰਕੇ ਉਹ ਜਿਸ ਵੀ ਕਿਸੇ ਗਰੁੱਪ ਨੇ, ਜਿਸ ਵੀ ਕਿਸੇ ਆਰਗੇਨਾਈਜੇਸ਼ਨ ਤੇ ਮੈਂ ਨਹੀਂ ਕਹਾਂਗਾ ਆਊਟਫਿਟਸ ਕਹਿ ਸਕਦੇ ਹਾਂ ਕਿ ਇਹੋ ਜਿਹੀ ਹਰਕਤ ਕੀਤੀ ਹੈ, ਬਹੁਤ ਮਾੜੀ ਕੀਤੀ ਹੈ, ਬਹੁਤ ਮੰਦਭਾਗੀ ਹੈ ਔਰ ਇਹਦੇ ਵਿੱਚ ਕ੍ਰਿਸ ਕ੍ਰਿਸਚੀਅਨਿਟੀ ਦਾ ਕੋਈ ਸਥਾਨ ਨਹੀਂ ਹੋ ਸਕਦਾ। ਔਰ ਮੈਨੂੰ ਅੱਛਾ ਲੱਗਾ ਕੁਝ ਰਿਪੋਰਟਸ ਪੜ੍ਹ ਕੇ ਕਿ ਬਹੁਤ ਸਾਰੇ New Zealand ਦੇ ਲੋਕਾਂ ਨੇ ਇਸ ਚੀਜ਼ ਨੂੰ ਕੰਡੈਮ ਕੀਤਾ। ਇੱਕ ਮੈਂਬਰ ਪਾਰਲੀਮੈਂਟ ਨੇ, ਔਰ ਮੋਸਟ ਪ੍ਰੋਬਬਲੀ ਅਗਰ ਮੈਂ ਗਲਤੀ ਨਾ ਕਰਾਂ ਤਾਂ ਉਹ ਵੀ ਲੋਕ ਤਾਂ ਕ੍ਰਿਸਚਨ ਹੀ ਨੇ ਨਾ, ਕ੍ਰਿਸਚੀਅਨਿਟੀ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਇਸ ਚੀਜ਼ ਨੂੰ ਕੰਡੈਮ ਕੀਤਾ। ਮੈਂ ਦੋ ਤਿੰਨ ਮਿਸਾਲ ਮਿਸਾਲਾਂ ਦੇਣੀਆਂ ਚਾਹਾਂਗਾ। ਪਹਿਲੀ ਤਾਂ ਇੱਕ ਤੇ ਇੱਕ ਬਹੁਤ ਹੀ ਵੈਟਰਨ ਜਰਨਲਿਸਟ, ਮੰਨਿਆ ਪਰਮੰਨਿਆ ਜਰਨਲਿਸਟ, ਜਿਹੜਾ ਕ੍ਰਿਸਚੀਅਨਿਟੀ ਦਾ ਘੋਰ ਵਿਰੋਧੀ ਸੀਗਾ, ਉਹਦੇ ਆਪਣੇ ਸ਼ਬਦ ਨੇ ਕਿ ਉਹਨਾਂ ਨੂੰ ਕਿਸੇ ਕ੍ਰਿਸਚਨ ਸਮਾਗਮ ਦੇ ਵਿੱਚ ਬੁਲਾਇਆ ਗਿਆ ਔਰ ਉੱਥੇ ਉਹਨਾਂ ਨੇ ਪੂਰੀ ਤਰ੍ਹਾਂ ਕ੍ਰਿਸਚੀਅਨਿਟੀ ਦਾ ਵਿਰੋਧ ਕੀਤਾ ਔਰ ਜਦੋਂ ਖਤਮ ਹੋਇਆ ਤੇ ਕ੍ਰਿਸਚੀਅਨਸ ਉਹਦੇ ਕੋਲ ਜਿਹੜੇ ਆਰਗੇਨਾਈਜ਼ਰ ਸੀ, ਉਹ ਉਹਦੇ ਕੋਲ ਆ ਕੇ ਕਹਿਣ ਲੱਗੇ, "Mister so and so, you spoke very well." ਔਰ ਉਹ ਕਹਿੰਦੇ ਕਿ ਮੈਂ ਤਾਂ ਇਹ ਇਹ ਸੋਚ ਰਿਹਾ ਸੀ ਕਿ ਮੈਨੂੰ ਕੋਸਣਗੇ ਔਰ ਇਹਨਾਂ ਨੇ ਐਪਰੀਸ਼ੀਏਟ ਕੀਤਾ। ਔਰ ਉਹਨਾਂ ਨੇ ਫਿਰ ਕਿਤੇ ਕੋਟ ਵੀ ਕੀਤਾ ਕਿ ਅਗਰ ਇਨਟੋਲਰੈਂਸ ਸਿੱਖਣੀ ਹੈ, ਟੋਲਰੈਂਸ ਸਿੱਖਣੀ ਹੈ, ਤੇ ਫਿਰ ਕ੍ਰਿਸਚੀਅਨਸ ਕੋਲ ਜਾਓ, ਕ੍ਰਿਸਚੀਅਨ ਤੁਹਾਨੂੰ ਦੱਸਣਗੇ ਟੋਲਰੈਂਸ ਕੀ ਹੁੰਦੀ ਹੈ। ਸਵਾਮੀ ਅਗਨੀਵੇਸ਼ ਆਰੀਆ ਸਮਾਜਿਸਟ ਬੜੇ ਤਗੜੇ ਲੀਡਰ ਰਹੇ ਨੇ, ਬੜੇ ਤਗੜੇ ਸੋਸ਼ਲ ਐਕਟਿਵਿਸਟ ਰਹੇ ਨੇ ਔਰ ਉਹ ਰੋਮਨ ਕੈਥਲਿਕ ਕਾਲਜ ਦੇ ਸਟੂਡੈਂਟ ਸੀਗੇ ਕਲਕੱਤਾ ਦੇ। ਔਰ ਸਟੂਡੈਂਟ ਹੁੰਦਿਆਂ ਹੋਇਆਂ ਉਹ ਸਟੂਡੈਂਟ ਆਰਗੇਨਾਈਜੇਸ਼ਨ ਨੂੰ ਲੈ ਕੇ ਕ੍ਰਿਸਚੀਅਨਿਟੀ ਦਾ ਵਿਰੋਧ ਕਰਦੇ ਰਹੇ ਜਿੰਨਾ ਚਿਰ ਉਹ ਸਟੂਡੈਂਟ ਸੀਗੇ ਉੱਥੇ। ਔਰ ਇੱਥੋਂ ਤੱਕ ਕਿ ਇੱਕ ਸੰਡੇ ਚਰਚ ਦੇ ਬਾਹਰ ਵਿਖਾਵਾ ਵੀ ਕੀਤਾ, ਬਾਈਬਲ ਵੀ ਪਾੜੀ। ਔਰ ਜਦੋਂ ਫਾਦਰ ਚਰਚ ਖਤਮ ਕਰਕੇ ਬਾਹਰ ਨਿਕਲਿਆ ਤੇ ਉਹ ਕਹਿੰਦੇ ਜੀ, ਉਹਨਾਂ ਦੀ ਆਪਣੀ ਜ਼ੁਬਾਨੀ, ਤਰਨਤਾਰਨ ਅਸੀਂ ਸਿਟੀਜ਼ਨ ਕੌਂਸਲ ਦੇ ਪਲੇਟਫਾਰਮ ਤੋਂ ਇੱਕ ਸਮਾਗਮ ਕਰਵਾਇਆ ਸੀਗਾ, ਸੈਮੀਨਾਰ ਕਰਵਾਇਆ ਸੀ, "Religion as a peace of as a source of peace, justice and harmony." ਔਰ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਆਪ ਆਪਣੇ ਸ਼ਬਦ ਕਹੇ ਸੀਗੇ ਕਿ ਜਦੋਂ ਫਾਦਰ ਬਾਹਰ ਨਿਕਲਿਆ ਤਾਂ ਉਹਨੇ ਮੈਨੂੰ ਗਲ ਨਾਲ ਲਾਇਆ। ਔਰ ਇੱਥੋਂ ਤੱਕ ਕਿ ਜਦੋਂ ਉਹਨਾਂ ਨੇ ਉੱਥੇ ਪੋਸਟ ਗ੍ਰੈਜੂਏਸ਼ਨ ਕਰ ਲਈ, ਜੀਓਗ੍ਰਾਫੀ ਦੇ ਪ੍ਰੋਫੈਸਰ ਦੀ ਪੋਸਟ ਨਿਕਲੀ, ਅਪਲਾਈ ਕਰ ਦਿੱਤਾ, ਪਰ ਹੀ ਸੈਡ ਕਿ ਆਈ ਵਾਸ ਡੈਡ ਸ਼ੋਰ ਕਿ ਮੈਨੂੰ ਸਿਲੈਕਟ ਨਹੀਂ ਕੀਤਾ ਜਾਏਗਾ, ਲੇਕਿਨ ਉਹਨਾਂ ਨੇ ਮੈਨੂੰ ਸਿਲੈਕਟ ਕੀਤਾ, ਮੇਰੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਮੈਂ ਸੋਚਦਾ ਕਿ ਇਸ ਤੋਂ ਵੱਡੀ ਟੋਲਰੈਂਸ ਦੀ ਹੋਰ ਮਿਸਾਲ ਕੀ ਦਿੱਤੀ ਜਾ ਸਕਦੀ ਹੈ? ਪਠਾਨਕੋਟ ਵਿੱਚ ਸਾਡੀ ਚਰਚ ਆਫ ਨਾਰਥ ਇੰਡੀਆ ਦੀ ਸਿਨਡ ਹੋਈ ਸੀ ਔਰ ਇਹ ਸੁਪਰੀਮ ਬਾਡੀ ਹੁੰਦੀ ਹੈ, ਤਿੰਨ ਸਾਲ ਬਾਅਦ ਮਿਲਦੀ ਹੈ। ਉਹਨਾਂ ਉਸ ਉਸ ਵੇਲੇ ਫਰਾਂਸ ਦੇ ਵਿੱਚ ਦਸਤਾਰ ਦਾ ਇਸ਼ੂ ਬਹੁਤ ਭਖਿਆ ਹੋਇਆ ਸੀ। World council of churches the secretary mister ਸੈਮ ਕੋਡਿਆ ਦੇ ਰਾਹੀਂ ਚਰਚ ਆਫ ਨਾਰਥ ਇੰਡੀਆ ਨੇ ਆਫੀਸ਼ੀਅਲੀ ਰੈਜ਼ੋਲੂਸ਼ਨ ਪਾਸ ਕਰਕੇ ਭੇਜਿਆ ਸੀਗਾ ਕਿ ਦਸਤਾਰ ਸਿੱਖਾਂ ਦੀ ਧਾਰਮਿਕ ਚਿੰਨ੍ਹ ਹੈ ਔਰ ਉਹਨਾਂ ਨੂੰ ਆਜ਼ਾਦੀ ਮਿਲਣੀ ਚਾਹੀਦੀ ਹੈ। ਚਰਚ ਆਫ ਨਾਰਥ ਇੰਡੀਆ ਨੇ ਇਹ, that is on record.
ਪ੍ਰਭੂ ਯਿਸੂ ਮਸੀਹ ਹਮੇਸ਼ਾ ਉਹਨਾਂ ਲੋਕਾਂ ਦੇ ਵਾਸਤੇ ਆਏ ਜਿਹੜੇ ਲੋਕ ਲੋਕ ਬੇਇਨਸਾਫੀ ਦਾ ਸ਼ਿਕਾਰ ਸਨ, ਜਿਹੜੇ ਮਾਈਨੋਰਿਟੀ ਦੇ ਵਿੱਚ, ਜਿਹੜੇ ਮਾਰਜਨਲਾਈਜ਼ਡ ਸਨ। ਔਰ ਸਿੱਖ ਕਮਿਊਨਿਟੀ ਵੀ New Zealand ਦੇ ਵਿੱਚ ਮਾਈਨੋਰਿਟੀ ਹੋਏਗੀ ਔਰ ਮਾਈਨੋਰਿਟੀਜ਼ ਦੇ ਰਾਈਟ ਨੂੰ ਰਾਈਟਸ ਨੂੰ ਵਾਇਲੇਟ ਕਰਨਾ ਇਹ ਕਿਤੇ ਵੀ ਕੋਈ ਵੀ ਕ੍ਰਿਸਚਨ ਜੋ ਸੱਚਮੁੱਚ ਕ੍ਰਾਈਸਟ ਨੂੰ ਜਾਣਦਾ, ਕ੍ਰਾਈਸਟ ਦੇ ਬਾਰੇ ਵਿੱਚ ਜਾਣਦਾ, ਕ੍ਰਾਈਸਟ ਦੀਆਂ ਸਿੱਖਿਆਵਾਂ ਨੂੰ ਜਾਣਦਾ, ਉਹ ਕਦੇ ਵੀ ਅਜਿਹੇ ਕੰਮ ਜਿਹੜੇ ਹਰਕਤ ਕੀਤੀ ਹੈ ਕੁਛ ਲੋਕਾਂ ਨੇ, ਉਹਨੂੰ ਐਪਰੀਸ਼ੀਏਟ ਨਹੀਂ ਕਰ ਸਕਦਾ, ਉਹ ਹਮੇਸ਼ਾ ਕੰਡੈਮ ਕਰੇਗਾ।
ਸਰ, New Zealand ਵਿੱਚ ਜਿਸ ਤਰ੍ਹਾਂ ਇਹਨਾਂ ਨੇ ਨਗਰ ਕੀਰਤਨ ਰੋਕ ਕੇ ਬੇਅਦਬੀ ਕੀਤੀ ਹੈ, ਉੱਥੇ ਕਹਿੰਦੇ ਡਾਂਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੰਨਿਆ ਉਹਨਾਂ ਨੇ ਕਲੇਮ ਕੀਤਾ ਕਿ ਉਹ ਕ੍ਰਿਸਚਨ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ। ਆਪ ਜੀ ਦਾ ਕਹਿਣਾ ਕਿ ਇਹੋ ਜਿਹੇ ਇਨਸਾਨ ਕ੍ਰਿਸਚਨ ਨਹੀਂ ਹੋ ਸਕਦੇ। ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਵਰਲਡ ਵਾਈਡ ਕਮਿਊਨਿਟੀ ਦਾ ਕੀ ਰਿਐਕਸ਼ਨ ਹੈ ਜੋ ਹੋਇਆ, ਕਿ ਕ੍ਰਿਸਚਨ ਕਮਿਊਨਿਟੀ ਕੀ ਕਹਿੰਦੀ ਉਹਨਾਂ ਬਾਰੇ?
ਦੇਖੋ, ਵਰਲਡ ਵਾਈਡ ਕੀ ਹੋਇਆ ਉਹਦੇ ਬਾਰੇ ਤੇ ਮੈਂ ਨਹੀਂ ਕਹਾਂਗਾ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਚਰਚ ਆਫ ਨਾਰਥ ਇੰਡੀਆ ਦੀਆਂ ਅਠਾਈ ਡਾਇਸੀਸਾਂ ਨੇ ਡਾਇਸੀਸਾਂ ਨੇ ਔਰ ਅਠਾਈ ਦੇ ਅਠਾਈ ਬਿਸ਼ਪਸ, ਮੋਡਰੇਟਰਸ ਕਦੇ ਵੀ ਅਜਿਹੇ ਹਰਕਤ ਦੇ ਪੱਖ ਵਿੱਚ ਨਹੀਂ ਹੁੰਦੇ। ਅਸੀਂ ਕੰਡੈਮ ਕਰਦੇ ਹਾਂ ਚਰਚ ਆਫ ਨਾਰਥ ਇੰਡੀਆ ਵੱਲੋਂ, ਚਰਚ ਆਫ ਨਾਰਥ ਇੰਡੀਆ ਦੇ ਲੱਖਾਂ ਜਿਹੜੇ ਮੈਂਬਰਸ ਨੇ ਉਹਨਾਂ ਵੱਲੋਂ ਇਸ ਚੀਜ਼ ਨੂੰ ਕੰਡੈਮ ਕਰਦੇ ਹਾਂ ਕਿ ਇਹ ਗਲਤ ਹੋਇਆ ਔਰ ਅਜਿਹੀ ਹਰਕਤ ਜਿਹੜੀ ਆ ਅੱਗੇ ਨਹੀਂ ਹੋਣੀ ਚਾਹੀਦੀ।
ਸਰ, ਤੁਹਾਡੇ ਜਿਹੜੇ ਨਾਰਥ ਇੰਡੀਆ ਚਰਚ ਦੇ ਡਾਇਸਿਸ ਹੈਗੇ ਨੇ, ਇਹ New Zealand ਦੇ ਜਿਹੜੇ ਉੱਥੋਂ ਕਮਿਊਨਿਟੀ ਨੂੰ ਹੈੱਡ ਕਰ ਰਹੇ ਨੇ, ਤੁਸੀਂ ਕੋਈ ਆਪਣੀ ਆਪਣਾ ਕੋਈ ਰਿਜ਼ੈਂਟਮੈਂਟ ਭੇਜ ਰਹੇ ਹੋ ਉਹਨਾਂ ਨੂੰ ਇਸ ਸੰਬੰਧ ਵਿੱਚ?
ਨਹੀਂ, ਉਹ ਰਿਜ਼ੈਂਟਮੈਂਟ ਜਿਹੜੀ ਆ ਉਹ ਅਸੀਂ ਤਾਂ ਭੇਜੀਏ ਜੇ ਕਿਸੇ ਕ੍ਰਿਸਚਨ ਲੀਡਰ ਨੇ, ਕਿਸੇ ਬਿਸ਼ਪ ਨੇ, ਕਿਸੇ ਪ੍ਰੀਸਟ ਨੇ ਜੋ ਮੇਨ ਲਾਈਨ ਚਰਚ ਦਾ ਚਰਚ ਨਾਲ ਬਿਲੋਂਗ ਕਰਦਾ, ਉਹਨੇ ਅਗਰ ਅਜਿਹੀ ਕਾਲ ਦਿੱਤੀ ਹੈ ਤਾਂ ਅਸੀਂ ਡੈਫੀਨੇਟਲੀ ਕਵਾਂਗੇ। ਪਰ ਇਹ ਕੰਮ ਜਿਹੜਾ ਉਹਨਾਂ ਨੇ ਕੀਤਾ ਹੀ ਨਹੀਂ, ਜਿਨ੍ਹਾਂ ਨੇ ਕੀਤਾ ਹੀ ਨਹੀਂ, ਉਹਨਾਂ ਨੂੰ ਰਿਜ਼ੈਂਟਮੈਂਟ ਭੇਜਣ ਦਾ ਮੈਨੂੰ ਨਹੀਂ ਲੱਗਦਾ ਕਿ ਕੋਈ ਤੁਕ ਹੈਗੀ ਹੈ।
ਆਪ ਜੀ ਇਹ ਗੱਲ ਕਹਿੰਦੇ ਹੋ ਕਿ ਜਿਨ੍ਹਾਂ ਨੇ ਇਹ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉੱਥੋਂ ਦੀ ਸਰਕਾਰ ਨੂੰ ਕਾਨੂੰਨੀ ਕਾਰਵਾਈ ਉਹਨਾਂ ਦੇ ਵਿਰੁੱਧ ਕਰਨੀ ਚਾਹੀਦੀ ਹੈ?
ਡੈਫੀਨੇਟਲੀ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਕਿਸੇ ਦਾ ਕੋਈ ਨੁਕਸਾਨ ਤੇ ਨਹੀਂ ਕਰ ਰਹੇ ਸੀ ਉਹ। ਉਹ ਤੇ ਆਪਣੇ ਇੱਕ ਧਾਰਮਿਕ ਨਗਰ ਕੀਰਤਨ ਕੱਢ ਰਹੇ ਸੀ, ਇੱਕ ਮੈਸੇਜ ਦੇ ਰਹੇ ਸੀ, ਏਕਤਾ ਦਾ ਮੈਸੇਜ ਦੇ ਰਹੇ ਸੀ, ਆਪਣੇ ਸਕ੍ਰਿਪਚਰ ਦਾ ਮੈਸੇਜ ਦੇ ਰਹੇ ਸੀ। ਕੋਈ ਗਲਤ ਕੰਮ ਤੇ ਕਰ ਨਹੀਂ ਸੀ, ਕਿ ਕਿਸੇ ਦਾ ਨੁਕਸਾਨ ਨਹੀਂ ਕਰ ਰਹੇ ਸੀ।
ਜੀ।
ਤੇ ਮੈਂ ਸੋਚਦਾ ਕਿ ਇਹ ਇਹ ਉੱਥੋਂ ਦੀ ਸਰਕਾਰ ਨੂੰ ਇਹਦੇ ਖਿਲਾਫ ਜ਼ਰੂਰ ਐਕਸ਼ਨ ਲੈਣਾ ਚਾਹੀਦਾ।
ਸਿੱਖ ਕਮਿਊਨਿਟੀ ਨੂੰ ਕੁਝ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ ਜੋ ਘਟਨਾ ਹੋਈ ਹੈ?
ਸਿੱਖ ਕਮਿਊਨਿਟੀ ਨੂੰ ਤਾਂ ਮੈਂ ਇਹੀ ਕਹਾਂਗਾ ਕਿ ਸਿੱਖ ਬਹੁਤ ਵਧੀਆ ਫੇਥ ਹੈ, ਸਿੱਖੀਜ਼ਮ ਬਹੁਤ ਵਧੀਆ ਫੇਥ ਹੈ ਔਰ ਇੰਡੀਆ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਕ੍ਰਿਸਚਨਸ ਦਾ ਔਰ ਸਿੱਖ ਸਿੱਖ ਸਿੱਖਾਂ ਦਾ ਬਹੁਤ ਵਧੀਆ ਆਪਸ ਵਿੱਚ ਰਿਲੇਸ਼ਨਸ਼ਿਪ ਹੈ। ਅਗਰ ਜੇ ਤੁਹਾਨੂੰ ਯਾਦ ਹੋਵੇ ਤਾਂ ਅਸੀਂ ਇੱਕ ਦੋ ਇੰਟਰਫੇਥ ਆਰਗੇਨਾਈਜੇਸ਼ਨਸ ਵੀ ਬਣਾਈਆਂ ਸੀ, ਮਾਨਵ ਮੰਚ ਪੰਜਾਬ ਐਂਡ ਆਵਾਜ਼ੇ ਅਵਾਮ, ਔਰ ਇਹਦੇ ਵਿੱਚ ਸਿੱਖ ਵੀ ਮੈਂਬਰ ਸੀ, ਹਿੰਦੂ ਵੀ ਮੈਂਬਰ ਸੀਗੇ ਔਰ ਕ੍ਰਿਸਚਨਸ ਵੀ ਮੈਂਬਰ ਸੀ, ਈਵਨ ਮੁਸਲਮਾਨ ਵੀ ਮੈਂਬਰ ਸੀ, ਤਾਂ ਕਿ ਅਲੱਗ-ਅਲੱਗ ਵਿਸ਼ ਵਿਸ਼ਵਾਸਾਂ ਦੇ ਲੋਕਾਂ ਨੂੰ, ਅਲੱਗ-ਅਲੱਗ ਫੇਥਸ ਦੇ ਲੋਕਾਂ ਨੂੰ ਇੱਕ ਦੂਸਰੇ ਦੇ ਨਜ਼ਦੀਕ ਲਿਆਂਦਾ ਜਾਵੇ। ਔਰ ਮੈਂ ਸਮਝਦਾ ਕਿ ਕ੍ਰਿਸਚਨ ਕਮਿਊਨਿਟੀ ਨੂੰ ਔਰ ਸਿੱਖ ਕਮਿਊਨਿਟੀ ਨੂੰ ਮਿਲ ਕੇ ਮਨੁੱਖਤਾ ਦੀ ਭਲਾਈ ਵਾਸਤੇ ਕੰਮ ਕਰਨਾ ਚਾਹੀਦਾ।
ਕਰ ਵੀ ਰਹੇ ਨੇ।
ਕਰ ਵੀ ਰਹੇ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਫਿਰ ਇੱਕ ਵਾਰੀ ਇਸ ਚੀਜ਼ 'ਤੇ ਜ਼ੋਰ ਦੇਣਾ ਚਾਹਾਂਗਾ ਔਰ ਆਪਣੇ ਪੂਰੇ ਚਰਚ ਵੱਲੋਂ ਇਸ ਚੀਜ਼ 'ਤੇ ਜ਼ੋਰ ਦੇਵਾਂ, ਆਪਣੇ ਬਿਸ਼ਪ ਰਾਈਟ ਰੈਵਰੈਂਡ ਮਨੋਜ ਚਰਨ ਜੀ ਵੱਲੋਂ ਵੀ ਇਸ ਗੱਲ ਦੀ ਘੋਰ ਨਿੰਦਾ ਕਰਦਾ ਜੋ ਵੀ ਉੱਥੇ ਹਰਕਤ ਹੋਈ ਆ। ਔਰ ਮੈਂ ਇਸ ਚੀਜ਼ ਨੂੰ ਵੀ ਦੁਬਾਰਾ ਇਸ ਚੀਜ਼ 'ਤੇ ਜ਼ੋਰ ਦੇਣਾ ਕਿ ਜਿਨ੍ਹਾਂ ਲੋਕਾਂ ਨੇ ਇਹ ਕੁਝ ਕੀਤਾ ਹੈ, ਫਿਰ ਕਹਾਂਗਾ ਕਿ ਉਹ ਕ੍ਰਿਸਚਨ ਨਹੀਂ ਹੋ ਸਕਦੇ। ਜੇ ਉਹ ਆਪਣੇ ਆਪ ਨੂੰ ਕ੍ਰਿਸਚਨ ਕਹਾਉਂਦੇ ਆ ਤਾਂ ਉਹ ਕ੍ਰਿਸਚੀਅਨਿਟੀ ਨੂੰ ਜਾਣਦੇ ਨਹੀਂ, ਕ੍ਰਿਸਚਨ ਜੀਸਸ ਦੀਆਂ, ਕ੍ਰਾਈਸਟ ਦੀਆਂ ਸਿੱਖਿਆਵਾਂ ਨੂੰ ਨਹੀਂ ਜਾਣਦੇ।
Thank you ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ ਹੋ। ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਲਈ।
Thank you ਜੀ, Thank you very much.
Thank you.